ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Jile Singh, ਪ੍ਰਧਾਨ ਸਿੱਖ ਸਿਕਲੀਗਰ ਸੈੱਲ ਪੰਜਾਬ, ਕੌਮੀ ਮੁੱਖ ਬੁਲਾਰਾ ਆਲ ਇੰਡੀਆ ਸਿਕਲੀਗਰ ਸਮਾਜ ਆਫੀਸਰ। ਸੋ ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਭਾਈ, ਅੱਜ ਪੜ੍ਹਾਈ ਲਿਖਾਈ ਦਾ ਜ਼ੋਰ ਚੱਲ ਰਿਹਾ ਹੈ ਔਰ ਬੜੇ ਪੱਧਰ ਤੇ ਐਸਾ ਇੱਕ ਹਮਲਾ ਹੋ ਰਿਹਾ ਹੈ ਜੋ ਕਿ ਕੁਰਬਾਨੀਆਂ ਦੇ ਦੌਰ ਦੇ ਵਿੱਚ ਜਿੰਨੀ ਵੀ ਸਿਕਲੀਗਰ ਸਿੱਖਾਂ ਦੀਆਂ ਕੁਰਬਾਨੀਆਂ, ਛੇਵੇਂ ਪਾਤਸ਼ਾਹ ਵੇਲੇ ਹਥਿਆਰ ਬਣਾਏ, ਤੀਰ, ਤਲਵਾਰ, ਨੇਜੇ, ਭਾਲੇ, ਢਾਲਾਂ, ਬਰਛੇ, ਸੇ ਉਹ ਸਿਰਫ ਸਿੱਖ ਸਿਕਲੀਗਰ ਹੀ ਪਰਿਵਾਰਾਂ ਦੇ ਦਾਦੇ ਪੜਦਾਦੇ ਸਨ, ਜਿਨ੍ਹਾਂ ਨੇ ਹਿੱਕਾਂ ਡਾਹ ਕੇ ਜੰਗਾਂ ਯੁੱਧਾਂ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। 200 ਤੋਂ ਵੀ ਵੱਧ ਸ਼ਹੀਦੀਆਂ ਨੇ। ਸੋ ਅੱਜ ਦੇ ਦੌਰ ਦੇ ਵਿੱਚ ਇਸ ਫਿਲਾਸਫਰ ਲੋਕਾਂ ਨੇ, ਪੜ੍ਹੇ ਲਿਖੇ ਲੋਕਾਂ ਨੇ ਕਿਤਾਬਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਨੇ। ਯੂਟਿਊਬ, ਫੇਸਬੁੱਕ, ਹੋਰ ਵੀ ਇੰਸਟਾਗ੍ਰਾਮ ਤੇ, ਉਹਨਾਂ ਤੇ ਜਿਹੜੇ ਪਾਉਣੇ ਸ਼ੁਰੂ ਕੀਤੇ ਹਨ, ਕੋਈ ਆਪ ਆਪਣੀ ਬਰਾਦਰੀਆਂ ਵੱਲ ਖਿੱਚਦਾ ਹੈ, ਉਹ ਖਿੱਚ ਦਾ ਕੇਂਦਰ ਬਣਿਆ ਜਾ ਰਿਹਾ ਹੈ, ਜੋ ਕਿ ਸਿਰਫ ਛੇਵੇਂ ਪਾਤਸ਼ਾਹ ਵੇਲੇ ਜਿਨ੍ਹਾਂ ਨੇ ਹਥਿਆਰ ਬਣਾਏ, ਭਾਈ ਮਨੀ ਸਿੰਘ ਦਾ ਪਰਿਵਾਰ ਸੀ ਉਹ। ਭਾਈ ਮਨੀ ਸਿੰਘ ਤੇ 10 ਭਰਾ ਸਨ, 12 ਪੁੱਤਰ ਸਨ। ਤੇ ਉਸ ਦੇ ਉਪਰੰਤ ਤੇ ਜਿਸ ਤਰ੍ਹਾਂ ਕਿ ਭਾਈ ਨਾਨੂ ਜੀ, ਭਾਈ ਬੱਲੂ ਜੀ, ਭਾਈ ਸੁਹੇਲ ਜੀ, ਭਾਈ ਦਾਸ ਜੀ, ਭਾਈ ਦਿਆਲ ਦਾਸ ਜੀ, ਭਾਈ ਹਠੀ ਚੰਦ ਜੀ, ਭਾਈ ਸੁਹੇਲ ਚੰਦ ਜੀ, ਭਾਈ ਲਹਿਣੂ ਜੀ, ਭਾਈ ਕਲਿਆਣੂ ਜੀ, ਭਾਈ ਭਗਵਾਨ ਦਾਸ, ਐਸੇ ਹੀ ਤਕਰੀਬਨ 200 ਤੋਂ ਵੀ ਵੱਧ ਕੁਰਬਾਨੀਆਂ ਹਨ, ਜੋ ਕਿ ਭਾਈ ਬੱਲੂ ਜੀ ਦੇ ਪਰਿਵਾਰ ਦੀਆਂ, ਭਾਈ ਮਨੀ ਸਿੰਘ ਦੇ ਪਰਿਵਾਰ ਦੀਆਂ, ਭਾਈ ਮਾਈ ਦਾਸ ਦੇ ਪਰਿਵਾਰ ਦੀਆਂ, ਜਿਨ੍ਹਾਂ ਦੇ ਭਾਈ ਛੇ ਮਿਸਲਾਂ ਵੀ ਰਹਿ ਚੁੱਕੀਆਂ ਸਨ। ਜਿਸ ਤਰ੍ਹਾਂ ਕਿ ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਬਘੈਲ ਸਿੰਘ, ਬਾਬਾ ਬਚਿੱਤਰ ਸਿੰਘ, ਤੇ ਇਹ ਮਹਾਨ ਸ਼ਖਸੀਅਤਾਂ ਸਿਕਲੀਗਰ ਸਿੱਖਾਂ ਦੇ ਪਰਿਵਾਰਾਂ ਦੇ ਵਿੱਚੋਂ ਸਨ। ਅੱਜ ਸਾਡੀ ਸਿਕਲੀਗਰ ਬਰਾਦਰੀ ਕੌਮ ਸਿੱਖ ਅੱਜ ਵੀ ਸਿੱਖੀ ਪੰਥ ਨਾਲ ਚਟਾਨ ਵਾਂਗ ਖੜ੍ਹੀ ਹੈ, ਚਾਹੇ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿ ਰਹੀ ਹੈ। ਤਕਰੀਬਨ 60% ਲੋਕ ਸਰਕਾਰੀ ਜ਼ਮੀਨਾਂ ਤੇ ਬੈਠੇ ਹਨ ਤੇ ਤਕਰੀਬਨ ਘੱਟੋ ਘੱਟ 30-35% ਹਾਲੇ ਵੀ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਤੇ ਉਹ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿ ਰਹੇ ਨੇ ਤੇ ਅੱਜ ਵੀ ਸਿੱਖੀ ਪੰਥ ਨਾਲ ਚਟਾਨ ਵਾਂਗ ਖੜ੍ਹੇ ਆ। ਸੋ ਤੇ ਕਹਿਣ ਦਾ ਭਾਵ ਇਹ ਆ ਗਿਆ ਭਾਈ, ਜਿਨ੍ਹਾਂ ਦੀਆਂ ਕੋਈ ਡਾਲ ਕੁਰਬਾਨੀਆਂ ਵੀ ਨਹੀਂ ਹੈਗੀਆਂ, ਉਹ ਵੀ ਇਹਨਾਂ ਦੇ ਦਾਅਵੇਦਾਰ ਬਣ ਰਹੇ ਆ, ਜੋ ਕਿ ਛੇਵੇਂ ਪਾਤਸ਼ਾਹ ਵੇਲੇ, ਗੁਰੂ ਗੋਬਿੰਦ ਸਿੰਘ ਵੇਲੇ, ਮਹਾਰਾਜਾ ਰਣਜੀਤ ਸਿੰਘ ਸਮੇਂ ਤੋਂ ਲੈ ਕੇ ਚਟਾਨ ਵਾਂਗ ਖੜ੍ਹੇ ਰਹੇ, ਉਸ ਟਾਈਮ ਤੱਕ ਵੀ, ਅੱਜ ਵੀ ਖੜ੍ਹੇ ਆ। ਪਰ ਮਹਾਰਾਜ ਜੀ ਦੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ, ਦਸਾਂ ਗੁਰੂਆਂ ਦੇ ਆਸ਼ੀਰਵਾਦ ਨਾਲ ਸਿਕਲੀਗਰ ਪੰਥ ਅੱਜ ਵੀ ਸਰਕਾਰਾਂ ਦਾ ਗੁਲਾਮ ਨਹੀਂ ਹੈ, ਕਿਉਂਕਿ ਉਹ ਸਰਕਾਰੀ ਨੌਕਰ ਨਹੀਂ ਆ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ ਔਰ ਅੱਜ ਗੁਲਾਮੀ ਗਲੋਂ ਲਾਹੀ। ਔਰ ਅੱਜ ਵੀ ਸਿਕਲੀਗਰ ਕੌਮ ਗੁਲਾਮ ਨਹੀਂ ਹੈ, ਕਿਉਂਕਿ ਸਰਕਾਰ ਦੇ ਵਿੱਚ 1% ਵੀ ਸਿਕਲੀਗਰ ਸਿੱਖ ਨੌਕਰ ਨਹੀਂ ਹੈ। ਤੇ ਕਿਉਂਕਿ ਜਿਹੜੇ ਫਿਲਾਸਫਰ ਨੇ ਜਾਂ ਕੋਈ ਹੋਰ ਨੇ, ਉਹ ਆਪਣੀਆਂ ਫਿਲਾਸਫਰੀਆਂ ਘੋੜਦੇ ਹਨ, ਕਿਉਂਕਿ ਆਪਣੀ ਸ਼ਹੀਦੀਆਂ ਦੱਸਣ, ਆਪਣੇ ਦੱਸਣ। ਸਿਕਲੀਗਰ ਸਿੱਖਾਂ ਦਾ ਵੱਖਰਾ ਸੱਭਿਆਚਾਰ, ਵੱਖਰਾ ਆਪਣਾ ਪਹਿਰਾਵਾ, ਵੱਖਰੀ ਬੋਲੀ, ਵੱਖਰਾ ਰੀਤੀ ਰਿਵਾਜ, ਕਿਸੇ ਵੀ ਬਰਾਦਰੀ ਨਾਲ ਮੇਲ ਨਹੀਂ ਖਾਂਦਾ। ਹਰ ਇੱਕ ਬਰਾਦਰੀ ਦਾ ਆਪਣਾ ਆਪਣਾ ਅਸੂਲ ਹੈ, ਆਪਣੀ ਭਾਸ਼ਾ, ਆਪਣਾ ਪਹਿਰਾਵਾ, ਆਪਣਾ ਰੀਤੀ ਰਿਵਾਜ ਵੱਖਰਾ ਹੁੰਦਾ ਹੈ। ਜਿਵੇਂ ਛੇਵੇਂ ਪਾਤਸ਼ਾਹ ਵੇਲੇ ਸਿਕਲੀਗਰ ਸਿੱਖਾਂ ਨੇ ਹਥਿਆਰ ਬਣਾਏ ਤੇ ਜੰਗਾਂ ਯੁੱਧਾਂ ਦੇ ਵਿੱਚ ਲੜੇ, 200 ਤੋਂ ਵੀ ਵੱਧ ਸਿਕਲੀਗਰ ਸਿੱਖਾਂ ਦੀਆਂ ਕੁਰਬਾਨੀਆਂ ਨੇ। ਅੱਜ ਤੱਕ ਸ਼੍ਰੋਮਣੀ ਕਮੇਟੀ ਨੇ, ਦਿੱਲੀ ਕਮੇਟੀ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਤੱਕ ਇਹਨਾਂ ਦੇ ਨਾ ਤਾਂ ਕੋਈ ਸ਼ਹੀਦੀ ਦਿਹਾੜੇ ਮਨਾਏ, ਨਾ ਹੀ ਕਿਸੇ ਦਾ ਕੋਈ ਜਨਮ ਦਿਹਾੜਾ ਮਨਾਇਆ। ਤੇ ਅਫਸੋਸ ਦੀ ਗੱਲ ਹੈ, ਜਿਹੜੇ ਕੋਈ ਪੈਸੇ ਵਾਲੇ ਹਨ ਜਾਂ ਕੋਈ ਸਰਮਾਏਦਾਰ ਹਨ, ਉਹਨਾਂ ਦੇ ਮਗਰ ਹੀ ਲੱਗੇ ਰਹਿੰਦੇ ਹਨ। ਗਰੀਬ ਸਿੱਖਾਂ ਨੇ ਅੱਜ ਤੱਕ ਇਕੱਠੇ ਹੋ ਕੇ ਇੱਕ ਵੀ ਕੋਈ ਸ਼ਹੀਦੀ ਦਿਹਾੜਾ ਜਾਂ ਕੋਈ ਨਹੀਂ, ਇਹਨਾਂ ਕਮੇਟੀਆਂ ਨੇ ਸਿਕਲੀਗਰ ਸਿੱਖਾਂ ਦਾ ਇੰਨੇ ਸ਼ਹੀਦ ਹੋਣ ਦੇ ਬਾਵਜੂਦ ਵੀ ਨਹੀਂ ਮਨਾਇਆ। ਪਰ ਮੈਂ ਸਾਰੀਆਂ ਸਮੂਹ ਸਿਕਲੀਗਰ ਬਰਾਦਰੀ ਆਲ ਇੰਡੀਆ ਦੀ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਇੱਕ ਦਿਨ ਮੁਕੱਰਰ ਕੀਤਾ ਜਾਵੇ ਜਾਂ ਇਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾਣ। ਸਮੂਹ ਸ਼ਹੀਦਾਂ ਦੇ, ਜਿੰਨੇ ਵੀ ਸ਼ਹੀਦ ਹੋਏ ਨੇ ਛੇਵੇਂ ਪਾਤਸ਼ਾਹ ਵੇਲੇ ਤੋਂ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਾਂ ਉਸ ਤੋਂ ਬਾਅਦ ਜਿੰਨੇ ਵੀ ਸਮੂਹ ਸ਼ਹੀਦਾਂ ਦਾ ਇੱਕ ਸ਼ਹੀਦੀ ਸਮਾਗਮ ਬੁਲਾਇਆ ਜਾਵੇ ਔਰ ਮੈਂ ਉਸ ਦਾ ਬਹੁਤ ਵੱਡਾ ਹਾਮੀ ਹਾਂ। ਤੇ ਆਪ ਜੀ ਨੂੰ ਚਰਨਾਂ ਦੇ ਵਿੱਚ ਇੱਕ ਗੁਜ਼ਾਰਿਸ਼ ਕਰਦਾ ਹਾਂ ਵੀ ਇਕੱਠੇ ਹੋ ਕੇ ਇੱਕ ਹੰਭਲਾ ਮਾਰੀਏ ਤੇ ਅਸੀਂ ਇੱਕ ਸਾਡੇ ਪੁਰਖਾਂ ਦਾ ਇੱਕ ਸ਼ਹੀਦੀ ਦਿਹਾੜਾ ਬੜੇ ਪੱਧਰ 'ਤੇ ਬੜਾ ਮਨਾਈਏ, ਜੋ ਕਿ ਜਿਹੜੀਆਂ ਹੋਰ ਕਮਿਊਨਿਟੀਆਂ ਸਾਡੀਆਂ ਬਰਾਦਰੀਆਂ 'ਤੇ ਜਾਂ ਸਾਡੇ ਪੁਰਖਾਂ 'ਤੇ ਕਬਜ਼ ਹੋਣਾ ਚਾਹੁੰਦੀਆਂ ਹਨ ਤੇ ਉਹਨਾਂ ਨੂੰ ਕੋਈ ਠੱਲ੍ਹ ਪੈ ਸਕੇ। ਤੇ ਦਾਸ Jile Singh ਤੇ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।